ਪੱਟੀ ਸ਼ਹਿਰ 'ਚ ਸ਼ਰੇਆਮ ਉੱਡ ਰਹੀਆਂ ਨੇ ਕਾਨੂੰਨ ਦੀਆਂ ਧੱਜੀਆਂ। ਪੁਲਿਸ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਵੱਡੇ ਆਤਿਸ਼ਬਾਜ਼ੀ ਵਿਕਰੇਤਾ, ਜਿਹੜੇ ਥੋਕ ਵਿਕਰੇਤਾ ਨੇ, ਇਹ ਪਟਾਕੇ ਵੇਚ ਰਹੇ ਨੇ ਰਿਹਾਇਸ਼ੀ ਇਲਾਕਿਆਂ ਦੇ ਵਿੱਚ। ਇਹਨਾਂ ਨੇ ਗਡਾਊਨ ਸਟਾਕ ਕੀਤੇ ਹੋਏ ਨੇ ਵੱਡੇ ਵੱਡੇ ਪਟਾਕਿਆਂ ਦੇ। ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਕਾਨੂੰਨ ਨੇ ਕੁਝ ਗਾਈਡਲਾਈਨਸ ਦਿੱਤੀਆਂ ਸੀ ਇਹਨਾਂ ਥੋਕ ਵਿਕਰੇਤਾਵਾਂ ਨੂੰ ਵੀ ਜਿਹੜੀ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਇਹ ਨਾ ਤੇ ਪਟਾਕੇ ਵੇਚ ਸਕਦੇ ਆ ਤੇ ਨਾ ਹੀ ਸਟੋਰ ਕਰਕੇ ਰੱਖ ਸਕਦੇ ਕਿਸੇ ਗਡਾਊਨ ਦੇ ਵਿੱਚ। ਇਹਨਾਂ ਨੂੰ ਇੱਕ ਜਗ੍ਹਾ ਦਿੱਤੀ ਗਈ ਸੀ ਦੁਸਹਿਰਾ ਗਰਾਊਂਡ, ਜਿੱਥੇ ਇਹ ਆਪਣੀ ਆਤਿਸ਼ਬਾਜ਼ੀ ਨੂੰ ਵੇਚ ਸਕਦੇ ਆ, ਪਰ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ ਪੁਲਿਸ ਦੀ ਮਿਲੀ ਭੁਗਤ ਦੇ ਨਾਲ। ਐਸਓ ਸਾਹਿਬ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਨਿੱਕੇ ਦੁਕਾਨਦਾਰਾਂ ਨੂੰ ਦਬਕੇ ਮਾਰ ਕੇ ਚਲੇ ਗਏ ਨੇ, ਪਰ ਵੱਡੇ ਦੁਕਾਨਦਾਰ ਨੇ ਜਿਹੜੇ ਇੱਥੇ ਥੋਕ ਵਿਕਰੇਤਾ ਨੇ ਪੱਟੀ ਦੇ, ਉਹਨਾਂ ਵੱਲ ਇਹਨਾਂ ਪੁਲਿਸ ਵਾਲਿਆਂ ਦਾ ਧਿਆਨ ਨਹੀਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਤ, ਤੁਸੀਂ ਵੇਖ ਰਹੇ ਜੇ Satyagrah News ਟੀਵੀ। ਦੀਵਾਲੀ ਦਾ ਤਿਉਹਾਰ ਬਿਲਕੁਲ ਆ ਗਿਆ, ਕੱਲ ਦੀਵਾਲੀ ਆ, ਪਰ ਕੁਝ ਗਾਈਡਲਾਈਨ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੀ ਦੁਕਾਨਦਾਰਾਂ ਨੂੰ ਪਟਾਕੇ ਵੇਚਣ ਲਈ, ਆਤਿਸ਼ਬਾਜ਼ੀ ਵੇਚਣ ਦੇ ਲਈ। ਪੱਟੀ ਸ਼ਹਿਰ ਦੀ ਆਪਾਂ ਗੱਲ ਕਰਦੇ ਹਾਂ ਤੇ ਇੱਥੋਂ ਦੀਆਂ ਹਦਾਇਤਾਂ ਜਿਹੜੀਆਂ ਸੀ, ਇਹ ਦੁਸਹਿਰਾ ਗਰਾਊਂਡ ਦੇ ਵਿੱਚ ਪਟਾਕੇ ਜਿਹੜੇ ਵੇਚ ਸਕਦੇ ਸੀ, ਆਤਿਸ਼ਬਾਜ਼ੀ ਵੇਚ ਸਕਦੇ ਸੀ, ਪਰ ਇੱਥੇ ਸ਼ਹਿਰ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਤੇ ਨਾਲੇ ਤੇ ਆਤਿਸ਼ਬਾਜ਼ੀ ਸਟੋਰ ਕੀਤੀ ਗਈ ਆ ਤੇ ਨਾਲੇ ਇੱਥੇ ਵੇਚ ਰਹੇ ਆ। ਖੁੱਲ੍ਹੇਆਮ ਇਹ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਤੁਹਾਨੂੰ ਦਿਖਾ ਰਹੇ ਹਾਂ ਵੀਡੀਓਜ਼ ਦੇ ਵਿੱਚ, ਇੱਥੇ ਜਿਹੜੀ ਅਸੀਂ ਦੁਕਾਨ ਤੇ ਖਲੋਤੇ ਹਾਂ, ਇੱਥੇ ਵੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਉਹ ਆਤਿਸ਼ਬਾਜ਼ੀ ਸਟੋਰ ਹੋਈ ਆ, ਸਟੋਰ ਆਤਿਸ਼ਬਾਜ਼ੀ ਵੇਚ ਰਹੇ ਆ। ਨਾਲ ਹੀ ਰਿਹਾਇਸ਼ੀ ਘਰ ਆ, ਨਾਲ ਮੰਦਿਰ ਆ, ਮਤਲਬ ਇਹ ਬਿਲਕੁਲ ਜਿਹੜਾ ਇਲਾਕਾ ਹੈ, ਇਹ ਰਿਹਾਇਸ਼ੀ ਇਲਾਕਾ, ਇੱਥੇ ਲੋਕ ਜਿਹੜੇ ਆ ਬਹੁਤ ਆਉਂਦੇ ਜਾਂਦੇ ਆ, ਕੋਈ ਵੀ ਘਟਨਾ ਵਾਪਰ ਸਕਦੀ ਆ, ਪਰ ਜਿਹੜੀਆਂ ਸਰਕਾਰ ਵੱਲੋਂ ਗਾਈਡਲਾਈਨ ਦਿੱਤੀਆਂ ਗਈਆਂ, ਇਹ ਦੁਕਾਨਦਾਰ ਉਹਨਾਂ ਦਾ ਪਾਲਣ ਨਹੀਂ ਕਰ ਰਹੇ। ਸੋ ਸਰਕਾਰ ਅੱਗੇ ਬੇਨਤੀ ਆ ਵੀ ਇਸ ਪਾਸੇ ਜ਼ਰੂਰ ਧਿਆਨ ਦਿਓ। ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਤੇ ਸਰ, ਤੁਹਾਡੇ ਕੋਲ ਹੈਗਾ ਲਾਇਸੈਂਸ ਇੱਥੇ ਰਿਹਾਇਸ਼ੀ ਇਲਾਕੇ 'ਚ ਪਟਾਕੇ ਵੇਚਣ ਦਾ?
ਹਾਂਜੀ,
ਤੁਹਾਨੂੰ ਮਿਲਿਆ? ਸਰ, ਸਾਡੇ ਕੋਲ ਜਿਹੜੀ ਮਤਲਬ ਸਾਨੂੰ ਡੀਸੀ ਆਫਿਸ ਵੱਲੋਂ ਜਿਹੜੀ ਇਨਫੋਰਮੇਸ਼ਨ ਮਿਲੀ ਆ, ਉਹਦੇ ਵਿੱਚ ਸਿਰਫ ਤੁਸੀਂ ਦੁਸਹਿਰਾ ਗਰਾਊਂਡ ਦੇ ਵਿੱਚ ਪਟਾਕੇ ਵੇਚ ਸਕਦੇ, ਕਿਸੇ ਵੀ ਰਿਹਾਇਸ਼ੀ ਇਲਾਕੇ ਦੇ ਵਿੱਚ ਨਹੀਂ ਵੇਚ ਸਕਦੇ। ਹੁਣ ਆ ਬਹੁਤ ਇੱਥੇ ਤੁਸੀਂ ਸਟਾਕ ਵੀ ਇਕੱਠਾ ਕੀਤਾ ਹੈ ਪਟਾਕਿਆਂ ਦਾ, ਮਤਲਬ ਤੁਹਾਡੇ ਕੋਲ ਕੋਈ ਰਿਸਟ੍ਰਿਕਸ਼ਨਸ ਹੈ ਕੋਈ? ਜੇ ਮੰਨ ਲਓ ਕੋਈ ਅਣਹੋਣੀ ਵਾਪਰਦੀ ਹੈ ਤੇ ਤੁਹਾਡੇ ਕੋਲ?
ਸਭ ਕੁਝ ਸਿਲੰਡਰ ਆ, ਰੇਤ, ਪਾਣੀ।
ਕਿੱਥੇ ਰੱਖਿਆ ਜੀ?
ਸਭ ਕੁਝ ਸਾਡੇ ਦੇ ਸਾਹਮਣੇ ਤੁਹਾਡੇ ਦੇਖੋ। ਪਏ ਹੋਏ ਆ।
ਜੀ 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 ਪਏ ਬਿਲਕੁਲ।
ਪਾਣੀ ਦੀ ਬਾਹਰਲੇ ਮੋਟਰ ਨਾਲ ਪੈਪ ਲੱਗੀ ਹੋਈ ਆ।
ਜੀ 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 ਬਿਲਕੁਲ, ਮਤਲਬ ਪਰਮਿਸ਼ਨ ਹੈ ਇਸ ਰਿਹਾਇਸ਼ੀ ਇਲਾਕੇ 'ਚ ਤੁਹਾਨੂੰ?
ਸਿਲੰਡਰ ਆਪਣੇ ਕੋਲ ਹੈਗੇ ਆ। ਸਰ ਪਰਮਿਸ਼ਨ ਸਰ ਜੀ, ਮਤਲਬ ਵੀ ਜਦੋਂ ਨਾ ਆਪਾਂ ਸਾਰੇ ਚਲਾਉਂਦੇ ਆ ਪਰਮਿਸ਼ਨ, ਮਤਲਬ ਵੀ ਜਦੋਂ ਆਪਣੀ ਨਿਕਲਦੇ ਨੇ ਡਰਾ ਸਾਡੇ ਸ਼ਹਿਰ ਦੇ ਵਿੱਚ ਮਾੜਾ ਮੋਟਾ ਕੰਮ ਕਰਨਾ ਤਾਂ 2 ਦਿਨ ਦਾ, ਵੇਖੋ ਜੇ 2 ਦਿਨ ਦਾ ਕੰਮ ਸਾਰੇ ਰਲ ਮਿਲ ਕੇ ਹੁੰਦਾ ਵਾ। ਜੇ ਕਹੀਏ ਪਰਮਿਸ਼ਨ
ਨਹੀਂ ਬ੍ਰਦਰ, ਮਤਲਬ ਨਹੀਂ ਮਿਲੀ ਨਾ ਪਰਮਿਸ਼ਨ, ਤੁਸੀਂ ਵੇਚ ਰਹੇ ਜੇ ਪਰਮਿਸ਼ਨ ਤੋਂ ਬਿਨਾਂ। ਤੁਸੀਂ ਜਿਹੜੇ ਵੀਰ ਜੀ ਇੱਥੋਂ ਦੇ ਮਾਲਕ ਨੇ, ਉਹਨਾਂ ਨਾਲ ਗੱਲ ਕਰਾ ਸਕਦੇ?
ਕੋਈ ਇੱਥੇ ਨਹੀਂ ਕਿੰਨਾ ਨਾਲ
ਗਏ ਕਿੱਥੇ? ਕਿ ਠੀਕ ਆ ਜੀ, ਇਹ ਨੰਬਰ ਦਿਓ ਜੀ ਉਹਨਾਂ ਦਾ।
ਉਹ ਇੱਥੇ ਨਹੀਂ ਹੈਗੇ ਭਾਈ।
ਠੀਕ ਹੈ ਜੀ, ਠੀਕ।
ਮਾਲ ਦੇ ਪਾਸ।
ਹਾਂਜੀ,
ਸਰ, ਮੈਂ ਅਸ਼ੋਕ ਅਰੋੜਾ, ਸਤਿਆ ਨਰਾਇਣ ਨਿਊਜ਼ ਤੋਂ ਜੀ। ਸਰ, ਅੱਜ ਦੀ ਜਿਹੜੀ ਕਾਰਵਾਈ ਹੈ, ਉਹਦੇ ਮੁਤੱਲਕ ਕੀ ਪਾਇਆ ਤੁਸੀਂ?
ਦੇਖੋ ਜੀ, ਇਹ ਪਟਾਕੇ ਬਾਜ਼ਾਰ 'ਚ ਇਲੀਗਲ ਲਗਾਏ ਸੀ ਜਿਹੜੇ ਇਹ ਮਾਨਯੋਗ ਡੀਸੀਪੀ ਸਾਹਿਬ ਨੇ ਆਪਣੇ ਪਹਿਲਾਂ ਹੀ ਆਰਡਰ ਕੱਢੇ ਆ।
ਜੀ। ਜੀ ਜੀ।
ਇਹ ਦੁਸਹਿਰਾ ਗਰਾਊਂਡ ਇਹਨਾਂ ਅਲਾਟ ਕੀਤੀ ਹੈ।
ਜੀ ਜੀ।
ਇਹਨਾਂ ਸਾਰਿਆਂ ਨੂੰ ਹਦਾਇਤ ਕਰਤੀ, 2 ਘੰਟੇ 'ਚ ਆਪਣੀਆਂ ਸਾਰੀਆਂ ਪਟਾਕੇ ਦੀਆਂ ਦੁਕਾਨਾਂ ਚੁੱਕ ਲੈਣ।
ਠੀਕ ਹੈ ਜੀ।
ਗਰਾਊਂਡ 'ਚ ਲਾਉਣ ਜਾ ਕੇ, ਜਿੱਥੇ ਜਗ੍ਹਾ ਫਿਕਸ ਹੈ।
ਠੀਕ ਹੈ ਜੀ।
ਇਸ ਨਾਲ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਹੈ।
ਬਿਲਕੁਲ।
ਇਸ ਨਾਲ ਬਿਲਕੁਲ ਸਖਤੀ ਦੇ ਨਾਲ ਸਰਕਾਰ ਵੱਲੋਂ ਐਸੀ ਹਦਾਇਤ ਹੈ।
ਠੀਕ ਹੈ ਜੀ।
ਜੋ ਇਹਨਾਂ ਵਿੱਚ ਪਾਲਣਾ ਕਰਾਂਗੇ।
ਠੀਕ ਹੈ ਜੀ।
ਤੇ ਐਸਐਚਓ ਸਾਹਿਬ ਮੇਰੇ ਨਾਲ ਹੈ।
ਠੀਕ ਹੈ ਜੀ।
ਇਹਨਾਂ ਨੇ ਪੁਲਿਸ ਫੋਰਸ ਵੱਲੋਂ ਸਾਰਿਆਂ ਨੇ ਆਪਣਾ ਹਦਾਇਤ ਕਰਤੀ ਹੈ।
ਸਰ, ਜੇ ਤੁਹਾਨੂੰ ਕੋਈ ਕਿਸੇ ਇਮੀਡੀਏਟ ਇਤਲਾਹ ਮਿਲਦੀ ਹੈ ਵੱਡੇ ਗੋਦਾਮਾਂ ਦੀ, ਤੇ ਸਰ ਕੀ ਕੀ ਕਾਰਵਾਈ ਕਰੋਗੇ?
ਬਿਲਕੁਲ ਜੀ, ਕਾਰਵਾਈ ਆਪਣੇ ਐਸਐਚਓ ਸਾਹਿਬ ਵੀ ਆਪਣੇ ਕਰ ਰਹੇ ਆ, ਪੁਲਿਸ ਲੈਵਲ ਤੇ ਆਪਣੇ ਵਿਭਾਗ ਵੀ ਉਹਨਾਂ ਦੀ ਕਰ ਰਹੇ।
ਨਹੀਂ ਸਰ, ਇਮੀਡੀਏਟਲੀ ਮੈਂ ਤੁਹਾਨੂੰ ਗੋਦਾਮ ਖੁਲਾਉਣ ਲੱਗਾ।
ਦੇਖੋ ਜੀ, ਹੈ ਉਹਨਾਂ ਦੇ ਆਪਣਾ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਵੀ ਇਹਨਾਂ ਨੇ ਲਾਏ ਆ ਦੁਕਾਨਾਂ ਜਿਹੜੀਆਂ ਲਾਈਆਂ ਵਾ, ਉਹ ਆਪਾਂ
ਵੱਡੇ ਸਟੋਰ ਕਾਗਜ਼। ਵੱਡੀ ਮਕਦਾਰ ਦਾ ਇਹਦੇ ਵਿੱਚ ਮਨੋਦ ਖੰਨਾ ਜੀ ਕੋਲੇ ਪਿਆ ਵਾ ਮਾਲ। ਮੈਂ ਆਪ ਜੀ ਕੋ ਸੂਚਨਾ ਦੇ ਰਹਾ ਹੂੰ ਐਜ ਏ ਪੱਤਰਕਾਰ, ਮੇਰੇ ਨਾਲ ਚਲੋ, ਫੋਰਸ ਲੈ ਕੇ ਚਲੋ, ਗੋਦਾਮ ਖੁਲਾਓ।
ਕੋਈ ਨਹੀਂ, ਆਪਾਂ ਦੇਖਾਂਗੇ, ਦੱਸੋ ਤੁਸੀਂ ਆਪਣਾ ਦਿਓ।
ਤੁਸੀਂ ਸਰ ਮੇਰੇ ਨਾਲ ਚਲੋ, ਅਭੀ ਮੈਂ ਖੁਲਾ ਰਿਹਾ, ਹੁਣੇ ਖੁਲਾ ਰਿਹਾ ਕਿ ਮੈਂ ਦੇਰ ਥੋੜਾ ਲਾ ਰਿਹਾ।
ਤੁਸੀਂ ਲਿਖ ਕੇ ਦਿਓ, ਲਿਖਤੀ ਦਿਓ ਆਪਣੇ।
ਹਾਂਜੀ।
ਲਿਖਤੀ ਦਿਓ ਜੋ ਵੀ ਹੈਗਾ, ਆਪਾਂ ਵੇਖਦੇ ਹੁਣੇ ਚੈੱਕ ਕਰਾਓ।
ਹਾਂਜੀ, ਤੁਸੀਂ ਪਤਾ ਕੀ ਹੈ, ਚਾਰ ਚੁਫੇਰੇ ਉਹਨੇ ਬੰਦੇ ਛੱਡਦੇ ਆ, ਮਾਲ ਸਾਂਭਣਾ ਸ਼ੁਰੂ ਕਰਤਾ ਹੈ। ਪਹਿਲੇ ਦੁਕਾਨ ਤੇ ਚੱਲਦੇ ਆ। ਠੀਕ ਹੈ।
ਚਲੋ ਜੀ, ਤੁਸੀਂ ਆਪਣਾ ਹੋਰ ਵੀ ਆਪਾਂ ਬਾਜ਼ਾਰ ਵੇਖਣੇ, ਤੁਸੀਂ ਆਪਣਾ ਲਿਖ ਕੇ ਦਿਓ ਉਹਨਾਂ ਨੂੰ ਜੋ ਵੀ ਹੈ।
ਨਹੀਂ, ਮੇਰੀ ਗੱਲ ਸੁਣੋ ਸਰ, ਮੈਂ ਕਹਿ ਰਿਹਾ ਵੀ ਜਿਹੜਾ ਮੇਨ ਆ ਨਾਲ ਦਾ ਹੈਗਾ ਜੀ, ਚਲੋ ਇਹ ਜਿਹੜਾ ਵੱਡਾ ਕਿੰਗ ਹੈ, ਕਿੰਗ ਹੈ ਜਿਹੜਾ।
ਲਿਖ ਕੇ ਦਿਓ, ਪੂਰਾ ਲਿਖ ਕੇ ਦਿਓ।
ਠੀਕ ਹੈ ਜੀ।
ਲਿਖਤੀ ਦਿਓ।
ਦੇਖੋ ਜੀ। ਹਾਂ।
Satyagrah News ਟੀਵੀ ਨੇ ਹਮੇਸ਼ਾ ਹੀ ਤੁਹਾਨੂੰ ਸੱਚ ਹੀ ਦਿਖਾਇਆ ਹੈ ਤੇ ਸੱਚ ਇਹ ਆ ਵੀ ਪੱਟੀ ਸ਼ਹਿਰ ਦੇ ਵਿੱਚ ਕਿਸੇ ਵੀ ਦੁਕਾਨਦਾਰ ਕੋਲੇ, ਭਾਵੇਂ ਉਹ ਕੋਈ ਥੋਕ ਵਿਕਰੇਤਾ ਹੈ ਪਟਾਕਿਆਂ ਦਾ ਤੇ ਭਾਵੇਂ ਕੋਈ ਪ੍ਰਚੂਨ ਵਿਕਰੇਤਾ ਹੈ, ਕਿਸੇ ਦੇ ਕੋਲ ਵੀ ਪ੍ਰਸ਼ਾਸਨ ਕੋਲੋਂ ਪੁਖਤਾ ਲਾਇਸੈਂਸ ਨਹੀਂ ਮਿਲਿਆ ਜਾਂ ਕੋਈ ਮਨਜ਼ੂਰੀ ਪਟਾਕੇ ਵੇਚਣ ਦੀ ਨਹੀਂ ਮਿਲੀ। ਪ੍ਰਸ਼ਾਸਨ ਨੇ ਸਿਰਫ ਤੇ ਸਿਰਫ ਪੱਟੀ ਦੀ ਦੁਸਹਿਰਾ ਗਰਾਊਂਡ ਦੇ ਵਿੱਚ ਪਟਾਕੇ ਵੇਚਣ ਦੀ ਮਨਜ਼ੂਰੀ ਇਹਨਾਂ ਦੁਕਾਨਦਾਰਾਂ ਨੂੰ ਦਿੱਤੀ ਸੀ, ਪਰ ਕੁਝ ਲਾਲਚੀ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ, ਆਪਣੇ ਗੋਦਾਮਾਂ ਦੇ ਵਿੱਚ ਲੋਕਾਂ ਦੀ ਜਾਨ ਜੋਖਿਮ ਦੇ ਵਿੱਚ ਪਾ ਕੇ ਵੱਡੀ ਮਿਕਦਾਰ ਦੇ ਵਿੱਚ ਆਤਿਸ਼ਬਾਜ਼ੀ, ਪਟਾਕੇ ਸਟੋਰ ਕੀਤੇ ਹੋਏ ਨੇ, ਜਿੱਥੇ ਕਦੀ ਵੀ ਕੋਈ ਵੀ ਵੱਡੀ ਦੁਰਘਟਨਾ ਵਾਪਰ ਸਕਦੀ ਆ ਤੇ ਗਲੀਆਂ ਭੀੜੀਆਂ ਹੋਣ ਦੇ ਕਰਕੇ, ਸੰਘਣੀ ਆਬਾਦੀ ਹੋਣ ਦੇ ਕਰਕੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਟਾਈਮ ਸਿਰ ਉੱਥੇ ਨਹੀਂ ਪਹੁੰਚ ਸਕਦੀ। ਸਾਡੇ ਤਰਨਤਾਰਨ ਜ਼ਿਲ੍ਹੇ ਨੂੰ ਮੈਡਮ ਰਵਜੋਤ ਕੌਰ ਬੜੇ ਵਧੀਆ ਐਸਐਸਪੀ ਮਿਲੇ ਨੇ। ਮੈਡਮ ਰਵਜੋਤ ਕੌਰ ਨੇ ਵਾਰ-ਵਾਰ ਹੇਠਲੇ ਅਫਸਰਾਂ ਨੂੰ ਇਹਨਾਂ ਜਿਹੜੇ ਥੋਕ ਵਿਕਰੇਤਾ ਨੇ ਪਟਾਕਿਆਂ ਵਾਲੇ, ਜਿਨ੍ਹਾਂ ਨੇ ਸਟਾਕ ਕੀਤੇ ਹੋਏ ਆ ਵੱਡੇ ਮਿਕਦਾਰ ਦੇ ਵਿੱਚ ਪਟਾਕੇ, ਆਤਿਸ਼ਬਾਜ਼ੀ, ਉਹਨਾਂ ਦੇ ਉੱਤੇ ਕੋਈ ਐਕਸ਼ਨ ਲੈਣ ਲਈ ਕਿਹਾ ਹੈ, ਪਰ ਹੇਠਲੇ ਅਫਸਰ ਪਤਾ ਨਹੀਂ ਕਿਉਂ ਕੋਈ ਵੀ ਐਕਸ਼ਨ ਲੈਣ ਤੋਂ ਝਿਜਕ ਰਹੇ ਨੇ। ਸਮਝ ਨਹੀਂ ਆ ਰਹੀ ਵੀ ਕੀ ਗੱਲ ਆ। ਤੁਹਾਨੂੰ ਮੈਡਮ ਰਵਜੋਤ ਕੌਰ ਦੀ ਗੱਲਬਾਤ ਸੁਣਾਉਣੇ ਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੈਮ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਮੈਮ, ਮੈਂ ਪੱਤਰਕਾਰ ਬੋਲ ਰਿਹਾ ਪੱਟੀ ਤੋਂ। ਮੈਮ, ਇੱਕ ਨਾ ਬੇਨਤੀ ਕੀਤੀ ਸੀ ਤੁਹਾਡੇ ਕੋਲ। ਇੱਥੇ ਨਾ ਮੈਮ ਦੋ ਹੋਲਸੇਲਰ ਨੇ ਜਿਹੜੇ ਆਤਿਸ਼ਬਾਜ਼ੀ ਵਾਲੇ।
ਹੂੰ ਹੂੰ।
ਮੈਮ, ਉਹਨਾਂ ਨੇ ਨਾ ਬੜਾ ਸਟਾਕ ਇਕੱਠਾ ਕਰਕੇ ਰੱਖਿਆ ਹੋਇਆ ਏ ਗਡਾਊਨਾਂ ਦੇ ਵਿੱਚ, ਉੱਥੇ ਭੀੜ ਭਾੜ ਵਾਲੇ ਇਲਾਕੇ ਆ ਜਿਹੜੇ ਗਡਾਊਨ ਆ ਨਾ। ਤੇ ਮੈਮ ਦੂਸਰੀ ਗੱਲ, ਸਾਰੇ ਐਸਓ ਸਾਹਿਬ ਗਏ ਸੀ, ਪਰ ਉਹ ਜਿਹੜੀਆਂ ਛੋਟੀਆਂ ਦੁਕਾਨਾਂ ਏ ਮੈਮ, ਉਹਨਾਂ ਨੂੰ ਕਹਿ ਕੇ ਆ ਗਏ, ਉਹਨਾਂ ਕੋਲੇ ਗਏ ਨਹੀਂ, ਉਹ ਵੀ ਲੱਗੀਆਂ। ਚਲੋ ਉਹਨਾਂ ਦੀ ਤੇ ਮੈਮ ਭਰਤੀ ਤੌਰ ਤੇ ਗੱਲ ਆ ਵੀ ਚਲੋ ਛੋਟੀਆਂ ਦੁਕਾਨਾਂ ਨੂੰ ਹੀ ਕਹਿ ਕੇ ਆ ਗਏ, ਉਹਨਾਂ ਵੱਡੀਆਂ ਦੁਕਾਨਾਂ ਕੋਲੇ ਗਏ ਨਹੀਂ ਜਿਨ੍ਹਾਂ ਕੋਲੇ ਸਟਾਕ ਆ। ਅਸੀਂ ਉਹਨਾਂ ਨੂੰ ਦੱਸਣ ਨੇ ਵੀ ਆਹ ਗਡਾਊਨ ਚੈੱਕ ਕਰੋ, ਗਡਾਊਨ ਚੈੱਕ ਕਰਨ ਦਾ ਨਹੀਂ ਗਏ।
ਠੀਕ ਹੈ ਜੀ, ਮੈਂ ਦੁਬਾਰਾ ਕਰ
ਆਹ ਸਾਡੇ ਸੀਨੀਅਰ ਜਰਨਲਿਸਟ ਨੇ, ਇਹਨਾਂ ਨਾਲ ਗੱਲ ਕਰਿਓ ਪਲੀਜ਼।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸੁਬਾਹ ਤੁਹਾਨੂੰ ਬੇਨਤੀ ਕੀਤੀ ਸੀ ਨਾ, ਚੋਪੜਾ ਬੇਨਤੀ ਕਰ ਰਿਹਾ ਪੱਤਰਕਾਰ ਭਿੱਖੀਵਿੰਡ ਤੋਂ।
ਹਾਂਜੀ।
ਹਾਂਜੀ, ਤੇ ਮੈਮ ਉਹ ਜਿਹੜੇ ਵੱਡੇ ਮਤਲਬ ਗਡਾਊਨ ਵਗੈਰਾ ਨੇ, ਚਾਰ ਚਾਰ ਪੰਜ ਪੰਜ ਗਡਾਊਨ ਭਰੇ ਨੇ ਰਿਹਾਇਸ਼ੀ ਇਲਾਕੇ ਦੇ ਵਿੱਚ।
ਨਹੀਂ ਜੀ, ਮੈਂ ਹੁਣੇ ਦੁਬਾਰਾ ਨੋਟ ਕਰਾਉਂਦੀ ਹਾਂ। ਸਵੇਰੇ SHO ਆਇਆ ਸੀਗਾ, ਮੈਨੂੰ ਪਤਾ ਚੱਲਿਆ ਸੀਗਾ।
ਆ ਉਹ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਨਾਲ ਹੀ ਗਏ ਸੀ, ਸਿਰਫ ਉਹਨਾਂ ਫਾਰਮੈਲਿਟੀ ਜਿਹਨੂੰ ਕਹਿੰਦੇ ਪੂਰੀ ਕੀਤੀ। ਉਹ ਵੀ ਹੱਥ ਬਾਈ ਦੀਆਂ ਜਿਹੜੀ ਛੋਟੀਆਂ ਦੁਕਾਨਾਂ ਉਹ ਵੀ ਲੱਗੀਆਂ, ਤੁਹਾਨੂੰ ਵੀਡੀਓ ਸੈਂਡ ਕਰ ਦਿੰਦੇ ਬਹੁਤ ਗੱਲ। ਤੇ ਬਾਕੀ ਦੂਸਰੀ ਗੱਲ, ਜਿਹੜੇ ਵੱਡੇ ਜਿਹੜੇ ਗਡਾਊਨ ਆ, ਅਸੀਂ ਉੱਥੇ ਖੜੇ ਆ ਇਸ ਟਾਈਮ, ਉੱਥੋਂ ਦੀ ਵੀਡੀਓ ਵੀ ਹੈ।
ਠੀਕ ਹੈ ਜੀ, ਮੈਂ ਕਹਿ ਮੈਂ ਕਹਿ ਦਿੰਦੀ ਹਾਂ ਜੀ, ਕਹਿ ਦਿੰਦੀ।
ਠੀਕ ਹੈ ਮੈਮ, thank you.